ਸ਼ਰਤ ਇਹ, ਕਹਿੰਦਾ ਮੈਂ ਪ- ਰੋੜੇ ਨੂੰ ਤਾਹਾਂ ਲੈ ਕੇ ਜਾਊਂ, ਇੱਥੋਂ ਚੜਾ ਕੇ ਲੈ ਗਿਆ। ਜੇ ਸਿਖਰ ਲਿਆਂਦਾ, ਇਹਨੂੰ ਦਸ ਰੁਪਈਆਂ ਦੇ ਗੋਲ ਗੱਪੇ ਖਵਾਉਣੇ ਨੇ। ਇਹ ਬਹੁਤ ਤਕੜਾ ਮੈਚ ਆ, ਦੇਖੋ ਜੀ ਧਿਆਨ ਨਾਲ, ਪੂਰਾ ਸੰਘਰਸ਼ ਚੱਲ ਰਿਹਾ ਬੰਦੇ ਦਾ। ਹਾਂ ਵੀ, ਜਿੱਤਣਾ ਕਿ ਹਾਰਨਾ?
ਜਿੱਤਣਾ, ਜਿੱਤਣਾ।
ਜਿੱਤੇਗਾ? ਮੈਨੂੰ ਨਹੀਂ ਲੱਗਦਾ ਵੀ ਜਿੱਤੇਗਾ। ਰੋੜਾ ਤਾਂ ਥੱਲੇ ਆ ਗਿਆ ਤਾਹਾਂ ਤੋਂ। ਇੱਥੇ ਟੋਆ ਪੱਟ ਲਾ, ਫੇਰ ਖੜੂ ਇਹ।
ਉਰੇ।
ਹਾਂ, ਵਗ ਜੂ ਇਹ ਤੋਂ? ਜਾਂਦਾ ਨਹੀਂ, ਲੈ ਗਿਆ ਉਹਦੇ ਹੁਣ ਫੇਰ ਲੈ ਗਿਆ ਪੈਂਦਾ ਮੀਣਾ ਜਿਹਾ, ਉਹ ਲੈ ਗਿਆ।
ਮੈਨੂੰ ਨਹੀਂ ਲੱਗਦਾ ਲੱਗੀ ਮੈਂ ਮੇਰਾ ਤਾਂ ਥੱਲੀ ਪੜੋ ਓਏ।
ਹੈ?
ਚਲੋ ਜਿਆਦਾ ਪਾਵਾ ਓਏ। ਚੱਤਿਆ ਬਈ, ਚੱਤਿਆ ਬਈ।
ਜਿੱਤਿਆ ਜੁੱਤਿਆ ਨਹੀਂ ਹਜੇ, ਦੋ ਲੋਟਣੀਆਂ ਹੋਰ ਖਵਾਉਣੀਆਂ ਪੈਣਗੀਆਂ ਹਜੇ, ਉਹ ਉੱਥੇ ਲਿਜਾਣਾ।
ਪੂਰਾ ਸਰੇ ਦੇ।
ਹਾਂ, ਸਿਰੇ ਤੇ।
ਪੂਰਾ ਸਰੇ ਦੇ।
ਇੱਥੋਂ ਤੱਕ ਤਾਂ ਤੂੰ ਲੈ ਗਿਆ।
ਉਹ ਟੇਢੇ ਲੋਟ ਲੈ ਜਾ, ਇਹਦੀ ਕਬੱਡੀ ਕਿੱਦਾਂ ਥੱਲੇ ਘੁਮਾ ਲਾ।
ਐਂ ਕਿਵੇਂ? ਇਹਦਾ ਹਿਸਾਬ ਆ ਬਈ ਆਪਦਾ।
ਕਿਉਂ ਬੂਬੂ?
ਜਿਵੇਂ ਮਰਜ਼ੀ ਲਿਜਾਵੇ।
ਪੈਂਦੀ ਪਰੀ ਰਾਤ ਹੋ ਜਾਏ।
ਕਹਿੰਦਾ ਭੈਣ ਦੀ ਮੇਰੀ ਚਾਹੇ ਰਾਤ ਹੋ ਜੇ।
ਜਿੱਤ ਗਿਆ।
ਜਿੱਤ ਕੇ ਹਟੂੰਗਾ ਦਾ ਦੇਖੀ ਜਾਊ ਫਿਰ, ਰਾਤ ਹੋ ਜੂ ਤਾਂ ਹੋ ਜਾਣ ਦੇ ਯਾਰ, ਆਪਾਂ ਨੂੰ ਕੀ ਡਰ ਆ? ਆਪਾਂ ਇੱਥੇ ਬੱਲਬ ਲਾ ਲਾਂਗੇ।
ਨਾ ਨਾ।
ਹਾਂ, ਲਾਈਟ ਹੈਗੀ ਆ।
ਮਟਰਾ।
ਚੱਲੀ ਕੰਮ ਚੱਲੀ ਜਾਵੇ।
ਹਾਂ।
ਨਾ ਨਾ ਨਾ, ਇਹਨੂੰ ਨਾ ਛੇੜੀ ਬਈ, ਮਰਨ ਮਰਾਉਣ ਤੇ ਕੰਮ ਹੋਇਆ ਖੜਾ ਇਹਦਾ। ਪਤੰਦਰਾ ਜੇ ਇਹਨੇ ਸੜਤਾ ਰੋੜਾ ਇਹਦੇ ਉੱਤੇ ਆਜੂ।
ਜਾ।
ਆਏ ਸਰ ਦੇ ਇਹਦਾ ਸ਼ਰਤ ਲੱਗੀ ਆ। ਇਹਦਾ ਦਸ ਰੁਪਈਆ ਦਾ ਸੰਘਰਸ਼ ਹੈ, ਕਹਿੰਦਾ ਮੈਂ ਦਸ ਰੁਪਈਆਂ ਦੇ ਗੋਲ ਗੱਪੇ ਖਾਊਂ ਜੇ ਬੁਰ- ਪੱਥਰ ਤਾਹਾਂ ਲੈ ਗਿਆ। ਇਹ ਇੱਥੋਂ ਲੈ ਗਿਆ ਥੱਲੇ, ਉਹ ਇੱਥੋਂ ਉਹ ਤੇ ਅੜਿਆ ਖੜਾ ਕੰਮ ਇਹਦਾ।
ਇਹਨੇ ਹਾਰ ਤਾਂ ਨਹੀਂ ਮੰਨਣੀ ਛੇਤੀ।
ਹਾਰ ਤਾਂ ਨਹੀਂ ਮੰਨਦਾ, ਪਰ ਇਹ ਤੋਂ ਜਾਂਦਾ ਵੀ ਨਹੀਂ।
ਚੱਲ ਦੇਖੀ ਜਾਂਦੀ ਆ।
ਇਹ ਤਾਹਾਂ ਲੈ ਜਾਂਦਾ, ਥੱਲੇ ਆ ਜਾਂਦਾ, ਫੇਰ ਉੜ ਕੇ।
ਲੈ ਨੂੰ ਚੱਕ ਕੇ ਲੈ ਜਾਣਾ।
ਚੱਕ ਲੈ ਜਿਵੇਂ ਚੱਕੀ ਦਾ ਤੂੰ। ਇਹਦੇ ਆਪਦਾ ਤਰੀਕਾ ਇਹਦਾ, ਕਹਿੰਦਾ ਚਾਹੇ ਮੈਨੂੰ ਰਾਤ ਹੋ ਜੇ ਪਰ ਤਾਹਾਂ ਲਿਜਾ ਕੇ ਹਟੂੰ। ਰੋੜਦਾ ਹੀ ਆ। ਦੇਖ ਦੇਖ ਦੇਖ, ਐ ਪੂਰੀ ਕਲਾ ਇਹ ਚ ਬੰਦੇ ਚ, ਐ ਨਹੀਂ ਗੱਲ। ਉਹ ਲੈ ਗਿਆ ਦੇਖ ਤਾਹਾਂ ਲੈ ਗਿਆ, ਧੱਕ ਕੇ ਲੈ ਗਿਆ, ਧੱਕ ਕੇ। ਫੂਕਾਂ ਜਿਹੀਆਂ ਨਹੀਂ ਮਾਰਨੀਆਂ, ਸਿੱਧਾ ਚੱਲ।
ਓਏ ਓਏ ਭੈਣ ਦਾ, ਓ ਭੈਣ ਦਾ, ਭੈਣ ਦਾ ਇੰਨਾ ਰਹਿ ਗਿਆ। ਭੈਣ ਦਾ ਦੋ ਸੌ ਕਿੱਲਾ ਰਹਿ ਗਿਆ।
ਦੋ ਕਿਲੋ ਲੈ ਗਿਆ, ਗਾਹਾਂ ਲਿਆ, ਉੱਥੇ ਅੜਦਾ ਕੰਮ, ਉੱਥੇ ਲਿਆ।
ਉੱਥੇ
ਹਾਂ, ਉੱਥੇ ਲਿਜਾਣਾ।
ਉੱਥੇ ਅੜਦਾ ਇਹਦਾ ਕੰਮ ਆ।
ਲੈ ਗਿਆ ਉਹ, ਲੈ ਗਿਆ ਲਟਾ ਕੇ ਹੁਣ ਤਾਂ ਬਾਬਾ।
ਪੌੜੀ ਕਿੱਥੇ ਲੱਗੀ ਆ ਬਈ?
ਇੱਧਰ ਪਹਿਲੇ ਪਾਸੇ।
ਲੈ ਗਿਆ ਉਹ, ਲੈ ਗਿਆ, ਲੈ ਗਿਆ ਉਹ, ਲੈ ਗਿਆ ਬੰਦਾ, ਲੈ ਗਿਆ, ਲੈ ਗਿਆ ਵਾਢੇ ਚ ਲੈ ਗਿਆ, ਵਾਢੇ ਚ ਲੈ ਗਿਆ, ਲੈ ਗਿਆ, ਲੈ ਗਿਆ ਉੱਥੇ। ਵੈਰੀ ਗੁੱਡ, ਉੱਥੇ ਤਾਂ ਲੈ ਗਿਆ ਓਏ। ਹੁਣ ਤਾਂ ਇੱਕ ਲੋਟ ਨਹੀਂ ਹੋਰ ਖਵਾਉਣੀ ਪਊ ਬਸ।
ਇਹ ਤੋਂ ਡਿੱਗ ਪਏਗਾ, ਤੂੰ ਇਹਨੂੰ ਲੈ ਕੇ ਤਾਂ ਜਾਣਾ ਤਾਂ।
ਡਿੱਗ ਪੈਣ ਦੇ।
ਇਹ ਉਹਦੀ ਲੜਕੇ ਜਾਂਦਾ ਗਾ।
ਛਿੱਕਾਂ ਆ ਗਈਆਂ ਇਹਨੂੰ।
ਭੈਣ, ਉਹ ਭੈਣ
ਅਗਲੇ ਜਿਹੜੇ ਬਾਰੀਆਂ
ਭੈਣ ਦਾ ਕੁੱਤਿਆ, ਕਿੱਧਰ ਭੱਜੇਗਾ?
ਹਨਾ।
ਕਿੱਧਰ ਭੱਜੇਗਾ ਸਾਲਿਆ?
ਨਾਲੇ ਇਹਨੂੰ ਹੁਣ ਕਰ ਲਾ ਗਿੱਲਾ, ਜੇ ਪਾਣੀ ਪਤਾ ਫਿਰ ਇੱਟਾਂ
ਲੈ ਵੀ ਬੰਦਾ ਅੱਸੀ ਪਰਸੈਂਟ ਤਾਂ ਲੈ ਗਿਆ, ਵੀਹ ਪਰਸੈਂਟ ਰਹਿ ਗਿਆ।
ਇੱਟਾਂ ਤੁਰਨਗੀਆਂ, ਤੂੰ ਤਾਂ ਹੁਣ ਜਾ ਯਾਰ।
ਵੀਹ ਪਰਸੈਂਟ।
ਇੱਕ ਲੋਟਣੀ ਹੋਰ ਖਵਾਤੀ ਬਸ, ਫਿਰ ਸਿਖਰ ਵਗ ਜੂ ਦਾ ਰੋੜਾ।
ਥੱਲੇ ਗੋਡਾ ਗੋਡਾ ਹੱਟ ਹਾਏ ਹਾਏ ਗੋਡਾ।
ਸਣੇ ਗੋਡਾ ਥੱਲੇ ਦਾ ਆਵੇ।
ਮੈਂ ਰਹਿਣ ਗੋਦੀ ਚੱਕ ਕੇ ਚੜ ਲਾ।
ਭੈਣ ਦਾ ਚੱਲ, ਭੈਣ ਦਾ ਜਰਕਨ ਨਾ ਹੋ ਜਾ, ਮਿੱਟੀ ਦੀ ਐ।
ਕਰੋੜੇ ਇਹ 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 ਬਚ ਗਿਆ ਉਹ ਤੇਰੀ ਕਿਸਮਤ।
ਹੋਰ ਰਾਹ ਮੈਂ ਉੱਥੇ ਪਹਿਲੇ ਝੂਰੇ ਚਾਹੇ ਇੱਧਰ ਨੂੰ ਚਾਹੇ ਉੱਧਰ।
ਇਹ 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 ਇਹ
ਭੈਣ ਦਾ ਪਹਿਲਾਂ
ਇੱਥੇ ਪੈਰ ਖੜਾ ਅੜਕਾ ਕੇ ਆਏ।
ਉਹ ਲਾਈਨਾਂ ਕਿਵੇਂ ਪਾਉਣੀ?
ਭੈਣ ਨੂੰ ਪੈਰ ਨਹੀਂ ਖੜਾ।
ਮਿੱਟੀ ਤੇ ਜੜ ਦਾ ਦੇਖਣਾ ਹੈ, ਇਹਦੇ ਡਲਾ ਨਾ ਡਲਾ ਵੱਜੂ ਪੈਰ ਤੇ।
ਸ਼ਰਤ ਲੱਗੀ ਇਹਦੇ ਨਾਲ। ਇਹ ਡਲਾ ਹੋ ਉੱਥੋਂ ਚੜਾ ਕੇ ਲਗਿਆ ਇਹ ਥੱਲਿਓਂ।
ਚੰਗਾ ਕਿਤੇ ਫਿਰ ਕਰ ਲਈ ਗੱਲ, ਕੋਈ ਨਾ, ਠੀਕ ਹੈ।
ਹਾਂ, ਇਹ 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 ਆ ਪੈ ਗਿਆ ਕੰਮ ਠੰਡਾ। ਹਾਰ ਗਿਆ ਵੀ ਬੰਦਾ, ਹਾਰ ਮੰਨ ਗਿਆ ਹਨਾ।
ਦੁਬਾਰਾ ਫੇਰ ਲੈ ਕੇ ਆਊਂ ਸਾਲੇ
ਦਵਾੜੇ ਕਿਵੇਂ ਲੈ ਜਾਏਗਾ? ਲੈ ਜਾਣਾ ਨਹੀਂ, ਜਾ ਨਹੀਂ ਜਾਣਾ।
ਲੈ ਜੂ।
ਚੰਗਾ ਫਿਰ ਲੈ ਜਾ, ਦੇਖੀ ਜਾਊ।
ਅਡਰੀ ਟੀ ਨੂੰ ਇੱਥੇ ਭੈਣ ਦੇ
ਹੌਸਲਾ ਬੁਲੰਦ ਹੋਣਾ ਚਾਹੀਦਾ ਯਾਰ, ਕੁਝ ਵੀ ਹੋ ਸਕਦਾ।
ਕੁਛ ਵੀ ਹੋ ਜਾ।
ਜੇ ਇਹਨੂੰ ਯਕੀਨ ਆ ਵੀ ਲਿਜਾਊਂ ਤਾਂ ਲਿਜਾਊ। ਚੱਲ ਦੇਖੀ ਜਾਊ, ਦੇਖੀ ਜਾਊ। ਵੈਰੀ ਗੁੱਡ। ਇਹ ਚੱਲ ਚੱਲ ਚੱਲ, ਇੱਕ ਰੋਟਣੀ ਦਿਖਾ ਗਿਆ। ਡਰਨ ਦਬਣਾ ਨਹੀਂ।
ਤਾਂ ਬਈ ਦੱਬਣਾ।
ਜੇ ਹਾਰ ਮੰਨ ਲਈ ਫਿਰ ਤਾਂ ਬੰਦਾ ਮਰ ਗਿਆ।
ਮੁਸ਼ਕਲ ਆ।
ਹਾਰ ਨਹੀਂ ਮੰਨਣਾ। ਉਹ ਉੱਥੋਂ ਉਹ ਉੱਥੋਂ ਡਿੱਗਿਆ, ਲੈ ਗਿਆ ਸੀ।
ਬਸ ਗਿਆ।
ਉਹ ਤਾਂ ਹਾਂ ਤੋਂ ਡਿੱਗਿਆ। ਇਹ ਕਹਿੰਦਾ ਲਿਜਾਊਂ ਲਾਜ਼ਮੀ ਐ, ਡਰਦਾ ਨਹੀਂ ਬੰਦਾ।
ਭੈਣ ਦਾ ਬਾਪ ਪੱਥਰ ਆ ਦਾ ਪੰਜਾਹ ਕਿਲੋ ਆ।
ਪੰਜਾਹ ਕਿਲੋ ਦੇਗਾ ਪੱਥਰੇ, ਪਰ ਤੇਰੇ ਮਾਜਨੇ ਮੁਤਾਬਕ ਵੱਡਾ ਹੀ ਆ। ਹੂੰ
ਲੈ ਆ, ਲੈ ਆ ਬਈ, ਲੈ ਆ।
ਚੱਲ ਫਿਰ ਤੂੰ ਦਮ ਲੈ ਦੋ ਮਿੰਟ ਓਏ।
ਲੈ ਆ।
ਚੰਗਾ।
ਓ ਯਾਰ ਨਾ, ਦਮ ਦੁਮ ਕੁਛ ਨਹੀਂ ਲੈਣਾ।
ਦਮ ਦਮ ਕੁਛ ਨਹੀਂ ਲੈਣਾ।
ਦਮ ਦੁਮ ਕੁਛ ਨਹੀਂ ਲੈਣਾ, ਭੈਣ ਦਾ ਤੋਤਲੇ ਸਿੰਘ ਪੈਸੇ।
ਨਾ ਮੰਡੀ ਰਹਿਣਾ।
ਹੂੰ।
ਲੈ ਵੀ ਬੰਦਾ ਬਹੁਤ ਸੰਘਰਸ਼ੀ ਆ। ਮੈਂ ਕਿਹਾ ਦੋ ਮਿੰਟ ਦਮ ਲੈ, ਕਹਿੰਦਾ ਦਮ ਦਮ ਕੁਛ ਨਹੀਂ ਲੈਣਾ, ਤਾਂ ਚੜਾ ਕੇ ਛੱਡੂ।
ਹਾਂ।
ਜਮਾ ਸਿਖਰੋਂ ਮੁੜਿਆ, ਗਲ- ਗਲਤ ਹੋ ਗਿਆ ਕੰਮ। ਇਹਦੇ ਉੱਤੇ ਬਹਿ ਕੇ ਦਮ ਲੈ ਲੈ ਹੁਣ ਦੋ ਮਿੰਟ।
ਭੈਣ ਦੇ ਦਰਮ ਦੇ ਥੱਲੇ ਡਿੱਗਿਆ ਨਾ, ਫੇਰ ਹਾਰ ਜੂ।
ਡਰੰਮ ਨੇ ਥੱਲੇ ਵੱਜੇਗਾ, ਫੇਰ ਹਾਰ ਜਾਏਗਾ ਨਾ। ਇਹ ਵੀ ਪੰਗਾ ਹੀ ਆ, ਹਾਰਨਾ ਨਹੀਂ ਯਾਰ ਬਸ।
ਚਾ ਜੇ ਥੱਲੇ ਲੱਗ ਗਿਆ ਨਾ, ਹਾਰਦਾ।
ਹੂੰ ਜੇ ਇੱਥੇ ਥੱਲੇ ਆ ਗਿਆ ਫਿਰ ਤੂੰ ਹਾਰ ਗਿਆ ਸਮਝ ਲੈ। ਜੇ ਇੱਥੇ ਆ ਗਿਆ ਕਿਨਾ ਸੜਕ ਤੇ, ਇੱਥੇ ਨਹੀਂ ਆਉਣ ਦੇਣਾ।
ਹਾਂ।
ਤਾਹਾਂ ਚੜ ਗਿਆ ਤਾਂ ਜਿੱਤ ਗਿਆ।
ਭੈਣ ਦੇ ਕੇਕੜੇ ਜਾ, ਕਿੱਧਰ ਉੜਦਾ, ਕਿੱਧਰ ਉੜਦਾ? ਕੇਕੜੇ ਤੂੰ ਮੈਨੂੰ ਬੁਲਾਏਗਾ, ਕੇਕੜੇ ਤੂੰ ਮੈਨੂੰ ਬੁਲਾਏਗਾ, ਕੇਕੜਿਆ ਜਿਹਾ ਲੈ। ਭੈਣ ਦੇ ਕੇਕੜਾ ਕਿੰਨਾ ਭੈਣਾ ਵਾ।
ਇਹ ਕੇਕੜਾ ਆ ਤੈਨੂੰ ਹਰਾਊ,
ਇਹ ਕੇਕੜਾ ਹਰਾ ਕੇ ਆਊ ਮੈਨੂੰ।
ਤੈਨੂੰ ਹਰਾ ਕੇ ਹਟੂ ਇਹ। ਬੜਾ ਯਾਰ ਭੈਣ ਦਾ ਕੱਬੀ ਚੀਜ਼ ਆ ਤਾਂ। ਅੜ ਗਿਆ ਕੰਮ।
ਤੇ ਸਣੀ ਜੀ ਹੈ।
ਮੈਂ ਤੂੰ ਹਾਰ ਮੰਨ ਲੈ ਬਈ, ਤੂੰ ਹਾਰ ਮੰਨ ਲੈ ਓਏ, ਵਧੀਆ ਰਹੇਗਾ।
ਕਿਉਂ?
ਹਾਂ, ਕਿ ਹਾਰ ਨਹੀਂ ਮੰਨਦਾ?
ਹਾਰ ਮਰਦਾ ਨੀ, ਹਾਰ ਮੈਂ ਮਰਦਾ ਨੀ, ਹਾਰ ਮੈਂ ਸਾਲੇ ਕੇਕੜੇ ਯਾਰ ਹਾਂ ਇੱਡੀ ਤਕੜਾ ਮੇਰੇ ਭੈਣ ਦੇ ਦਹੀਂ ਖਾਈ ਨਾ ਦੱਬ ਕੇ ਨਹੀਂ ਕੇਕੜਾ ਆ।
ਮੁਸ਼ਕਲ ਆ ਬਈ।
ਕੰਮ ਮੇਰਾ ਉੱਲੂ
ਮਿਸਤਰੀ
ਪਾਸਤਰੀ ਆ ਆ ਭੈਣ ਦਾ ਮੇਰਾ।
ਉਹਨਾਂ ਦਾ ਮਿ- ਮਿਸਤਰੀ ਆ ਜਿਹੜਾ ਮੁੰਡਾ, ਉਹਦਾ ਉਹ ਹੈਗਾ ਟੇਬਲ ਪ੍ਰੈਸ, ਕੀ ਕਹਿੰਦਾ ਹੁੰਦੇ ਨੇ ਉਹਨੂੰ, ਉਹਦਾ ਕੀ ਆ ਯਾਰ ਲਹਾਰ ਉਹਨਾਂ ਦਾ, ਤੁਹਾਡੇ ਪਿੰਡ ਵਾਲਾ ਕੀ ਦਾ ਉਹਦਾ ਨਾਂ ਕੀ ਆ ਛੋਟੇ ਮੁੰਡੇ ਦਾ, ਉਹਨਾਂ ਦਾ ਜਰਾ ਕੁਮਾਰਾਂ ਦਾ।
ਚੱਲ ਹੁਣ ਪਾਣੀ ਪੀ ਕੇ ਦੁਬਾਰੇ ਦੂਜਾ ਚੱਲ ਪਿਆ ਵੀ ਦੂਜਾ ਗੇੜ। ਚੱਲ ਕਿਰਪਾਲ ਯਾਰ, ਗੱਲ ਕੁਛ ਨਹੀਂ ਜੇ ਪੁੱਠਾ ਮੁੜਿਆ ਪੱਥਰ।
ਆਓ ਯਾਰ ਬਈ, ਪੈਰ ਉਹ ਮੇਰੇ ਪੈਰ ਫਸ ਜਾਂਦੇ ਨੇ। ਅਰੇ ਕੋਈ ਤਾਂ ਜੀ ਭੈਣ ਦਾ ਉਹ ਭੈਣ ਦਾ ਬਣ
ਇਹ ਇਹ ਭੈਣ ਦਾ ਬੰਨਾ ਥੱਲੇ ਆਉਂਦਾ।
ਭੈਣ ਦਾ ਬਣਾ
ਹਾਂ, ਇਹਦੇ ਇਹਦੇ ਉੱਤੇ ਧਰ ਲੈ ਇਹ ਪੱਥਰ, ਇਹਦੇ ਉੱਤੇ, ਇੱਥੇ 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 ਉੱਤੇ ਧਰ ਇਹ, ਉਹਦੇ ਉੱਤੇ ਫਿਰ ਪੈਰ ਧਰੀ।
ਇਹ ਭੈਣ ਦਾ ਹੜੱਗਣਾ ਪਵੇ।
ਇੱਥੇ ਪੈਰ ਅੜਕਾ ਲਾ।
ਬਾਬਾ ਜੀ ਦੇ ਪੈਰ ਲੈ ਗਿਆ ਲੈ ਗਿਆ ਆ ਗਿਆ।
ਬਾਬਾ ਜੀ, ਬਾਬਾ ਜੀ ਰਹੇ ਹੋ।
ਲੈ ਇੱਧਰ ਵੀ ਧਰਤਾ ਪੱਥਰ। ਆ ਚੱਕ, ਹੁਣ ਤੈਨੂੰ ਪੈਰ ਅੜਕਾਉਣ ਨੂੰ ਰੋੜੇ ਧਰਤੇ ਦੋਨੇ ਪਾਸੇ, ਇਹਨਾਂ ਦੇ ਪੈਰ ਧਰ ਲਾ। ਦੇਖੀ ਜਾਊ।
ਇਹ ਪੱਥਰ ਲੜਦੇ ਆ, ਪੱਥਰ ਲੜਦੇ।
ਕਿਉਂ ਕਿਉਂ ਕੱਢਦੇ, ਕਿਉਂ ਕੱਢਦੇ ਆ?
ਪੱਥਰ ਹੀ ਲੜਦੇ।
ਬੜਾ ਸੰਘਰਸ਼ ਹੋ ਗਿਆ ਯਾਰ, ਨਹੀਂ ਲੋਟ ਆਉਂਦਾ। ਕੱਲ ਜਾ ਕੇ ਹਟੇਗਾ?
ਆ ਕੇ ਹਟੂ।
ਕਹਿੰਦਾ ਜੇ ਯਾਰ ਮੁੜਕੋ ਮੁੜ ਕੇ ਹੋ ਗਿਆ, ਹੰਬ ਗਿਆ, ਕਹਿੰਦਾ ਲਿਜਾ ਕੇ ਹਟੂੰ। ਤਾਂ ਇਹਦਾ ਹੌਸਲਾ ਦੇਖ ਬੰਦੇ ਦਾ, ਹਾਰਦਾ ਨਹੀਂ, ਹਾਰਦਾ ਨਹੀਂ, ਕਹਿੰਦਾ ਲਿਜਾ ਕੇ ਹਟੂੰ।
ਭੈਣ ਕੇ ਨੂੰ ਨਹੀਂ।
ਆ ਫਿਰ ਕੁੰਡੀ ਦੇ ਤੇ ਤੇ ਤੈਨੂੰ ਜਾਣਦੇ ਕਹਾ।
ਬਬਲੀ ਤੇਰਾ ਨਾ ਆਇਆ ਫਿਰ।
ਬਾਈ ਓਏ।
ਆਉਂਦਾ ਇੱਕ ਮਿੰਟ, ਪੰਜ ਮਿੰਟ ਪਾ।
ਬਾਈ ਕਰਦੇ।
ਅੜ ਗਿਆ।
ਪੈਰ ਪੈਰ ਚ ਚੁਭੀ ਜਾਂਦਾ।
ਕਿਹੜਾ?
ਆਹ।
ਲੈ ਕੱਢ ਦੇਣਾ।
ਦੂਜਾ ਦਾ ਹਰਾ ਤਾਂ।
ਲੈ।
ਮੈਂ ਯਾਰ।
ਨਾ ਬਈ, ਅੜ ਗਿਆ ਕੰਮ।
ਨਹੀਂ।
ਲੈ ਜਾਏਗਾ?
ਹਾਂ ਯਾਰ, ਬਾਹਰ ਆਪੇ ਖਾ ਗਿਆ। ਮੈਂ ਗੋਆ ਖਾਈ ਦਾ ਕਰ।
ਕਿਵੇਂ, ਪੱਕਾ ਲੈ ਜਾ ਕੇ ਹਟੇਗਾ?
ਪੈਰ ਫੇਵਰੇਟ ਕੋਲ।
ਅੜ ਗਿਆ ਕੰਮ। ਚੱਲ ਯਾਰ, ਤੈਨੂੰ ਗੋਲ ਗੱਪੇ ਉਹੀ ਖਵਾ ਦਾਂਗੇ, ਤੂੰ ਛੱਡ ਪਰੇ, ਔਖਾ ਹੋ ਗਿਆ ਬਾਹਲਾ।
ਮੜਾ ਹੋ ਲਗੇ।
ਕਿ ਸ਼ਰਤ ਜਿੱਤ ਕੀ ਖਾਏਗਾ?
ਸੱਤ ਜੱਤ ਕੇ ਹਮ।
ਅੱਛਾ, ਐ ਨਹੀਂ ਖਾਂਦਾ।
ਅਰੇ ਨਹੀਂ ਕੁੱਤਾ ਕੁੱਤਾ।
ਕਮਾਲ ਆ ਯਾਰ, ਬੰਦਾ ਕਹੇ ਜਾਂ ਤੂੰ।
ਮੈਂ ਨਾ ਇਹ ਇਹ ਬੰਦੀ ਆ।
ਓਏ, ਉੱਪਰ ਨਹੀਂ ਜਾਏਗਾ ਭਾਈ ਇਹ।
ਭਾਈ, ਇਹ ਕੋਕੜਾ ਹੈ ਕਿਆ?
ਉੱਪਰ ਜਾਏਗਾ ਕਿ ਨਹੀਂ ਜਾਏਗਾ?
ਜਾਏਗਾ ਭਾਈ।
ਜਾਏਗਾ।
ਜਾਏਗਾ, ਪਰ ਸਲੀਪਰ ਹੀ ਹੈ ਇਹ।
ਓਏ ਓਏ ਓਏ, ਥੱਲੇ ਆਏਗਾ ਇਹਦੇ।
ਨਹੀਂ ਮੈਂ ਭੈਣ ਗੱਡੀ ਦੇ।
ਜਾਂ ਤੇਰੀ ਹਿੰਮਤ ਨੂੰ ਸਲਾਮ ਆ ਵੀ ਯਾਰ, ਤੂੰ ਹਾਰ ਨਹੀਂ ਮੰਨੀ, ਤੈਨੂੰ ਘੰਟਾ ਹੋ ਗਿਆ ਪੂਰਾ।
ਪੂਰਾ ਘੰਟਾ ਹੋ ਗਿਆ।
ਖੌਜਲ ਦੇ ਨੂੰ, ਪਰ ਤੂੰ ਇਹ ਨਹੀਂ ਕਿਹਾ ਵੀ ਮੈਂ ਇੱਥੋਂ ਜਾਂਦਾ ਨਹੀਂ। ਇਹ ਤੇਰੇ ਹੌਸਲੇ ਦੀ ਦਾਤ ਹੈ।
ਭੈਣ ਦਾ ਕੇ
ਬੰਦਾ ਧੱਕੜਾ ਹੈ।